ਸਾਹਿਬ, Gurdev Singh Kaunke ਜੋ ਕਿ ਜਥੇਦਾਰ ਸੀਗੇ ਜੀ, ਉਹਨਾਂ ਦਾ ਬੜਾ ਮੁੱਦਾ ਗਰਮਾਇਆ ਸੀਗਾ। ਹੁਣ ਜੀ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਕਿਹਾ ਗਿਆ ਕਿ ਜੋ ਜਥੇਦਾਰ ਸਾਹਿਬ ਤੋਂ ਆਸ ਸੀਗੀ, ਉਹ ਆਸ ਤੇ ਨਹੀਂ ਉਤਰੇ ਜੀ।
ਮਨੁੱਖੀ ਅਧਿਕਾਰ ਸੰਗਠਨ ਦੇ ਸੀਨੀਅਰ ਕਾਰਕੁਨ ਨੇ ਸਰਬਜੀਤ ਸਿੰਘ ਵੇਰਕਾ, ਉਹਨਾਂ ਨੇ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਸਵਾਲ ਚੁੱਕੇ। ਸਾਰਿਆਂ ਨੂੰ ਪਤਾ ਹੈ ਕਿ ਭਾਈ Gurdev Singh Kaunke ਨੂੰ ਉਸ ਵੇਲੇ ਦੇ ਪੁਲਿਸ ਅਫਸਰਾਂ ਨੇ ਤਸੀਹੇ ਦੇ ਕੇ ਕੱਟ-ਕੱਟ ਕੇ ਦਰਿਆ 'ਚ ਰੋੜਤਾ ਸੀ। ਉਹ ਕਹਿੰਦੇ ਕਿ ਭਾਈ Gurdev Singh Kaunke ਅਜੇ ਤੱਕ ਪਰਿਵਾਰ ਉਹਨਾਂ ਦਾ ਸੰਸਕਾਰ ਨਹੀਂ ਕਰ ਸਕਿਆ, ਬਰਸੀ ਹਰ ਵਾਰ ਮਨਾ ਲੈਂਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਇੱਕ ਹੋਰ ਖਾਸ ਖਬਰ ਦੇ ਉੱਤੇ ਚਰਚਾ ਕਰਾਂਗੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, Gurdev Singh Kaunke ਜੋ ਕਿ ਜਥੇਦਾਰ ਸੀਗੇ ਜੀ, ਉਹਨਾਂ ਦਾ ਬੜਾ ਮੁੱਦਾ ਗਰਮਾਇਆ ਸੀਗਾ। ਹੁਣ ਜੀ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਕਿਹਾ ਗਿਆ ਕਿ ਜੋ ਜਥੇਦਾਰ ਸਾਹਿਬ ਤੋਂ ਆਸ ਸੀਗੀ, ਉਹ ਆਸ ਤੇ ਨਹੀਂ ਉਤਰੇ ਜੀ।
ਦੇਖੋ, ਜਿਹੜੇ ਮਨੁੱਖੀ ਅਧਿਕਾਰ ਸੰਗਠਨ ਦੇ ਸੀਨੀਅਰ ਕਾਰਕੁਨ ਨੇ ਸਰਬਜੀਤ ਸਿੰਘ ਵੇਰਕਾ, ਉਹਨਾਂ ਨੇ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਸਵਾਲ ਚੁੱਕੇ ਨੇ। ਸਾਰਿਆਂ ਨੂੰ ਪਤਾ ਹੈ ਕਿ ਭਾਈ Gurdev Singh Kaunke ਨੂੰ ਉਸ ਵੇਲੇ ਦੇ ਪੁਲਿਸ ਅਫਸਰਾਂ ਨੇ ਤਸੀਹੇ ਦੇ ਕੇ ਕੱਟ-ਕੱਟ ਕੇ ਦਰਿਆ 'ਚ ਰੋੜਤਾ ਸੀ। ਜਿਹੜਿਆਂ ਨੇ ਕਿਹਾ ਕਿ ਅਸੀਂ ਜਾਂਚ ਕਰਾਵਾਂਗੇ, ਬੀਪੀ ਤਿਵਾੜੀ ਉਸ ਵੇਲੇ ਦੇ ਏਡੀਜੀਪੀ ਸਾਹਿਬ ਨੇ ਇੱਕ ਰਿਪੋਰਟ ਦਿੱਤੀ, ਉਹ ਰਿਪੋਰਟ ਦੱਬ ਕੇ ਬੈਠ ਗਏ ਤੇ ਸਤਾਨਵੇਂ ਚ ਆ ਗਈ ਪੰਥਕ ਸਰਕਾਰ, ਇਹਨਾਂ ਨੇ ਵੀ ਕੱਖ ਨਹੀਂ ਕੀਤਾ। ਆ ਹੁਣ ਕਹਿੰਦੇ ਅੱਧੀ ਅਧੂਰੀ ਉਹਨਾਂ ਦੀ ਧਰਮ ਪਤਨੀ ਬੀਬੀ ਗੁਰਮੇਲ ਕੌਰ ਤੋਂ ਇੱਕ ਸ਼ਿਕਾਇਤ ਦਰਜ ਕਰਵਾਤੀ ਜਗਰਾਉਂ ਥਾਣੇ ਦੇ ਵਿੱਚ। ਉਹ ਕਹਿੰਦੇ ਕਿ ਭਾਈ Gurdev Singh Kaunke ਅਜੇ ਤੱਕ ਪਰਿਵਾਰ ਉਹਨਾਂ ਦਾ ਸੰਸਕਾਰ ਨਹੀਂ ਕਰ ਸਕਿਆ, ਬਰਸੀ ਹਰ ਵਾਰ ਮਨਾ ਲੈਂਦੇ ਨੇ। Jathedar ਸਾਹਿਬ, ਜੇ ਤੁਸੀਂ ਆਪਣੇ ਹਮ ਰੁਤਬਾ ਭਾਈ Gurdev Singh Kaunke ਉਹਨਾਂ ਦਾ ਇਨਸਾਫ ਨਹੀਂ ਲੈ ਸਕਦੇ ਤੇ ਫਿਰ ਗੱਲ ਕੀ ਹੈ? ਅਗਲੀ ਗੱਲ ਉਹਨਾਂ ਨੇ ਕਹੀ ਹੈ ਸਰਬਜੀਤ ਸਿੰਘ ਵੇਰਕਾ ਨੇ ਕਿ ਉਹਨਾਂ ਦਾ ਰਿਕਾਰਡ ਥਾਣੇ ਦੇ ਵਿੱਚ ਅਜੇ ਵੀ ਦਸ ਨੰਬਰੀਆਂ ਵਾਲਾ ਕਥਿਤ ਰੂਪ ਦੇ ਵਿੱਚ।
ਕੌਮ ਦੇ ਜਥੇਦਾਰ ਤਰਾਨਵੇਂ ਦੇ ਵਿੱਚ ਜਿਹੜੇ ਤਰੀਕੇ ਨਾਲ ਗਏ, ਉਸ ਤੋਂ ਬਾਅਦ ਪੰਥਕ ਵਾਲਿਆਂ ਦੀ ਸਰਕਾਰ ਤਿੰਨ ਵਾਰ ਬਣੀ ਤੇ ਉਹ ਦੱਬ ਕੇ ਕਿਉਂ ਰੱਖਿਆ ਗਿਆ? ਅੱਜ ਵੀ ਕੋਈ ਮੌਜੂਦਾ ਸਰਕਾਰੀ ਉਹਦੀ ਪੜਤਾਲ ਕਰਾ ਦੇਗੇ ਕਿ ਕੌਣ-ਕੌਣ ਬੰਦਾ ਜਿਹੜਾ ਉੱਥੇ ਮੁੱਖ ਹੈ ਸਵਰਨ ਸਿੰਘ ਘੋਟਣਾ, ਉਹਦੇ ਤੱਕ ਇਹਦੇ ਭੋਗ ਦੇ ਉੱਤੇ ਰਾਗੀ ਜਥੇ ਵੀ ਭੇਜਤੇ। ਸਾਬਕਾ ਡੀਜੀਪੀ ਸੁਮੇਧ ਸਿੰਘ ਸੈਣੀ ਦਾ ਨਾਂ ਜੁੜਦਾ ਹੈ ਤੇ ਫਿਰ ਕਾਹਦੇ ਅਸੀਂ ਆਪਦੇ ਆਪ ਨੂੰ ਸਿੱਖ ਧਰਮ ਦੇ ਵੱਡੇ ਆਗੂ ਕਹਾਉਂਦੇ ਆ ਜੇ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਨੂੰ ਨਾ ਇਨਸਾਫ ਮਿਲੇ। ਸਰਬਜੀਤ ਸਿੰਘ ਵੇਰਕਾ ਨੇ ਜਥੇਦਾਰ Akal Takht ਸਾਹਿਬ ਨਾਲ ਗਿਲਾ ਕੀਤਾ ਕਿ ਜੋ ਤੁਹਾਤੋਂ ਆਸ ਸੀ ਉਹ ਤੁਸੀਂ ਵੀ ਨਹੀਂ ਕਰ ਸਕਦੇ। ਤੇ ਅੱਜ ਹੀ ਇਹਦੇ ਵਿੱਚ ਇੱਕ ਆਇਆ ਹੈ ਸੁਖਦੇਵ ਸਿੰਘ ਢੀਂਡਸਾ ਦਾ ਕਿ ਚੋਣਾਂ ਤੋਂ ਬਾਅਦ ਹੋ ਸਕਦਾ ਜਥੇਦਾਰ ਸਾਹਿਬ ਦੇ ਵਿੱਚ ਬਦਲਾਅ ਕਰ ਦਿੱਤਾ ਜਾਵੇ। ਸੋ ਲੋਕ ਜਦਰ Kaunke ਉਹਨਾਂ ਦਾ ਪਰਿਵਾਰ ਵੇਖੀ ਜਾਂਦਾ ਹੈ ਤੇ ਉਹਨਾਂ ਨੂੰ ਇਨਸਾਫ ਨਾ ਮਿਲੇ, ਸਵਾਲ ਕਈ ਤਰ੍ਹਾਂ ਦੇ ਖੜੇ ਕਰਦਾ ਹੈ।
ਜੀ, ਅੱਜ ਦੀ ਖਬਰ ਦੇ ਵਿੱਚ ਇੰਨਾ ਹੀ। ਨਵੀਂ ਅਤੇ ਤਾਜ਼ਾ ਖਬਰ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।